ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਗੱਲ ਕਰਾਂਗੇ ਆਪਾਂ ਅੱਜ 10 ਜੂਨ 2025 ਦਿਨ ਮੰਗਲਵਾਰ ਦੀ। ਤਿਥੀ ਅੱਜ ਰਹੇਗੀ ਚਤੁਰਥੀ ਤਿਥੀ ਤੇ ਅਨੁਰਾਧਾ ਨਕਸ਼ਤਰ ਚੱਲ ਰਿਹਾ ਹੈ, ਸ਼ਨੀ ਦਾ ਨਕਸ਼ਤਰ, ਜਿਸ ਵਿੱਚ ਚੰਦਰ ਮਹਾਰਾਜ ਬਿਰਾਜਮਾਨ ਨੇ ਤਕਰੀਬਨ ਵ੍ਰਿਸ਼ਚਿਕ ਰਾਸ਼ੀ ਵਿੱਚ। ਬ੍ਰਿਖ ਰਾਸ਼ੀ ਵਿੱਚ ਸੂਰਜ ਆ ਸਾਹਮਣੇ। ਤੇ ਮੇਨ ਗੱਲ ਸੁਣਨ ਵਾਲੀ ਜਿਹੜੀ ਉਹ ਇਹ ਆ ਕਿ ਜਿਸ ਕਰਕੇ ਆਪਾਂ ਸ਼ੁਰੂ ਤੋਂ ਹੀ ਗੱਲਬਾਤ ਕਰਨ ਦੀ ਬਜਾਏ ਸਿੱਧੀ ਗੱਲ ਕੀਤੀ ਆ, ਉਹ ਇਹ ਕਿ ਅੱਜ ਮੰਗਲਵਾਰ ਵਾਲੇ ਦਿਨ ਤਕਰੀਬਨ ਪੂਰਨਮਾਸ਼ੀ ਜੋ ਹੈ, ਕੱਲ੍ਹ ਨੂੰ ਪੂਰਨਮਾਸ਼ੀ ਹੈ, ਪਰ ਪੱਖ ਕਦੋਂ ਸ਼ੁਰੂ ਹੋ ਜਾਣਾ? 11:36 ਤੋਂ ਪੂਰਨਮਾਸ਼ੀ ਦਾ ਪੱਖ ਸ਼ੁਰੂ ਹੋ ਜਾਣਾ। ਪੂਰਨ ਚੰਦਰਮਾ ਦੇ ਦਰਸ਼ਨ ਅੱਜ ਹੀ ਕਰਨੇ ਤੁਹਾਡੇ ਲਈ ਸ਼ੁਭ ਰਹਿਣਗੇ, ਕਿਉਂਕਿ ਪੂਰਨਮਾਸ਼ੀ ਦਾ ਮਤਲਬ ਹੈ ਰਾਤ ਨੂੰ ਚੰਦਰ ਦੀ ਪੂਰਨ ਸਥਿਤੀ। ਵੈਸੇ ਪੂਰਨਮਾਸ਼ੀ ਕੱਲ੍ਹ ਨੂੰ ਹੈ, ਕਹਿਣ ਨੂੰ ਤਿਥੀਆਂ ਦੇ ਮੁਤਾਬਕ ਪੂਰਨਮਾਸ਼ੀ ਕੱਲ੍ਹ ਨੂੰ ਹੈ, ਪਰ ਕੱਲ੍ਹ ਨੂੰ 1:30 ਵਜੇ ਪੂਰਨਮਾਸ਼ੀ ਦਾ ਪੱਖ ਖਤਮ ਹੋ ਜਾਏਗਾ। ਤਾਂ ਇਸ ਕਰਕੇ ਜਿਨ੍ਹਾਂ ਨੇ ਵੀ ਪੂਰਨਮਾਸ਼ੀ ਦਾ ਇਸ਼ਨਾਨ ਕਰਨਾ ਹੈ, ਕੁਝ ਧਾਰਮਿਕ ਸਥਾਨ ਤੇ ਦੇਣਾ ਹੈ, ਖੀਰ ਵਗੈਰਾ ਖਾਣੀ ਹੈ, ਤਾਂ ਚੰਦਰਮਾ ਦੀ ਰੋਸ਼ਨੀ ਵਿੱਚ ਰੱਖ ਕੇ ਜਾਂ ਚੰਦਰ ਦੀ ਐਨਰਜੀ ਨਾਲ ਕੁਝ ਵੀ ਕਰਨਾ ਤਾਂ ਉਹ ਤੁਸੀਂ ਅੱਜ ਕਰ ਸਕਦੇ ਹੋ, ਠੀਕ ਹੈ। ਭਦਰਾ 11:36 ਤੋਂ ਸ਼ੁਰੂ ਹੋ ਕੇ ਕੱਲ੍ਹ ਸਵੇਰੇ ਤੜਕੇ ਤੱਕ ਚੱਲੇਗੀ ਤੇ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਗੁਰੂ ਪੱਛਮ 'ਚ ਅਸਤ ਹੋ ਜਾਣਗੇ ਜੀ। ਸ਼੍ਰੀ ਸਤਿਆਨਾਰਾਇਣ ਵਰਤ ਵੀ ਰਹੇਗਾ ਤੇ ਗੁਰੂ ਪੱਛਮ 'ਚ ਅਸਤ ਹੋ ਜਾਣਗੇ ਤੇ ਬੁੱਧ ਪੱਛਮ 'ਚ ਉਦੈ ਹੋ ਜਾਏਗਾ ਸ਼ਾਮ ਨੂੰ 7:33 ਤੇ। ਨਾਲ ਚੰਦਰ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਿੱਚ ਪੂਰਾ ਦਿਨ, ਸ਼ਨੀ ਦਾ ਨਕਸ਼ਤਰ ਸ਼ਾਮ ਨੂੰ 6:02 ਤੱਕ ਚੱਲੇਗਾ। ਇਹ ਸੀ ਪੰਚਾਂਗ। ਪੰਚਾਂਗ ਮੁਤਾਬਕ ਆਪਾਂ ਜਾਣਾਂਗੇ ਸਿਤਾਰਿਆਂ ਦੀ ਹਾਲਤ ਤੇ ਉਸ ਮੁਤਾਬਕ ਦਿਨ ਨੂੰ ਬੈਸਟ ਬਣਾਉਣ ਦਾ ਕਰਾਂਗੇ ਯਤਨ। ਤੁਸੀਂ ਬਹੁਤ ਬੈਸਟ ਹੋ। ਜਦੋਂ ਤੁਸੀਂ ਆਪਣੇ ਆਪ ਨੂੰ ਬੈਸਟ ਮੰਨਦੇ ਹੋ ਤਾਂ ਦੁਨੀਆ ਤੁਹਾਨੂੰ ਬੈਸਟ ਮੰਨਣਾ ਸ਼ੁਰੂ ਕਰ ਦਿੰਦੀ ਆ। ਆਪਣੀਆਂ ਕਮੀਆਂ ਨੂੰ ਹਮੇਸ਼ਾ ਹੀ ਚਰਚਾ ਨਹੀਂ ਕਰਦੇ ਰਹਿਣਾ ਚਾਹੀਦਾ। ਠੀਕ ਆ, ਹਰ ਇਨਸਾਨ 'ਚ ਕੋਈ ਨਾ ਕੋਈ ਕਮੀ ਹੁੰਦੀ ਆ। ਆਪਣੀਆਂ ਕਮੀਆਂ ਨੂੰ ਅਸੈਪਟ ਕਰਕੇ ਉਹਨਾਂ ਅਨੁਸਾਰ ਹੀ ਖੁਸ਼ੀ ਨਾਲ ਜੀਓ। ਕੀ ਗੱਲ ਹੈ, ਕੀ ਵੱਡੀ ਗੱਲ ਹੈ, ਤੁਹਾਨੂੰ ਗੁੱਸਾ ਆਉਂਦਾ, ਬਹੁਤ ਆਉਂਦਾ, ਹੁਣ ਕੀ ਕਰੀਏ ਜੀ? ਜਿਨ੍ਹਾਂ ਦੇ ਸੂਰਜ ਲਗਨ 'ਚ ਹੋਏਗਾ, ਮੰਗਲ ਲਗਨ 'ਚ ਹੋਏਗਾ, ਬੁੱਧ ਲਗਨ 'ਚ ਹੋਏਗਾ, ਉਹਨਾਂ ਨੂੰ ਗੁੱਸਾ ਆਏਗਾ। ਬੁੱਧ ਪਾਰਾ ਹੈ, ਇੱਕਦਮ ਚੜ੍ਹ ਜਾਂਦਾ, ਦਿਮਾਗ ਤੇ ਗੱਲ ਸਟਕ ਕਰ ਜਾਂਦੀ ਹੈ। ਮੰਗਲ ਲਗਨ 'ਚ ਹੈ, ਸੈਨਾਪਤੀ ਹੈ ਬਈ, ਖੂਨ ਵਾਲੇ ਖਾ ਜਾਂਦਾ ਹੈ ਤੇ ਅਗਲਾ ਦੱਸੋ ਕੀ ਕਰੇ। ਸੂਰਜ ਲਗਨ 'ਚ ਹੈ ਜੀ, ਰਾਜਿਆਂ ਨੇ ਕਦੇ ਆਰਡਰ ਨਹੀਂ ਸੁਣੇ। ਤੇ ਅਸੀਂ ਛੋਟੇ ਜਿਹੇ ਬੱਚੇ ਨੂੰ ਕਈ ਵਾਰੀ ਸਮਝਾਉਂਦੇ ਹਾਂ, ਇੱਦਾਂ ਨਹੀਂ ਕਰਦਾ, ਇੱਦਾਂ, ਅਗਲਾ ਕਹਿੰਦਾ ਮੈਂ ਨਹੀਂ ਸੁਣਦਾ। ਕਿਉਂ ਨਹੀਂ ਸੁਣਦਾ? ਕਿਉਂਕਿ ਉਹਦੇ ਸਟਾਰ ਉੱਦਾਂ ਦੇ ਆ। ਤਾਂ ਇਸ ਕਰਕੇ ਦੁਨੀਆਦਾਰੀ ਮੁਤਾਬਕ ਨਾ ਚਲਾਓ ਆਪਣੇ ਆਪ ਨੂੰ, ਆਪਣੀ ਸੋਚ ਮੁਤਾਬਕ ਚਲਾਉਣ ਤੇ ਹੀ ਅਸਲ ਦੇ ਵਿੱਚ ਉਹੀ ਗੱਲ ਮੁੜ ਕੁੜ ਕੇ ਕਿ ਪਰਖਣਾ ਏ, ਦੇਖਣਾ ਏ, ਸੋਚਣਾ ਏ ਤਾਂ ਆਪਣੇ ਆਪ ਲਈ ਤੇ ਆਪਣੇ ਆਪ ਨੂੰ, ਦੂਜੇ ਨੂੰ ਬਦਲਣ ਦੀ, ਦੂਜੇ ਨੂੰ ਸਲਾਹ ਦੇਣ ਦੀ ਕੋਈ ਲੋੜ ਨਹੀਂ, ਕਿਸੇ ਨੇ ਨਹੀਂ ਸੁਣਨੀ। ਜੇ ਸਲਾਹ ਦਿੱਤਿਆਂ ਕੁਛ ਵਧੀਆ ਹੁੰਦਾ ਹੁੰਦਾ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਕੋਈ ਸੁਣ ਨਾ ਲੈਂਦਾ? ਕ੍ਰਿਸ਼ਨ ਦੀ ਸੁਣੀ ਕਿਸੇ ਨੇ? ਕਿੱਡਾ ਯੁੱਧ ਹੋ ਗਿਆ, ਹੋਇਆ ਕਿ ਨਹੀਂ ਹੋਇਆ ਨਹੀਂ ਪਤਾ, ਪਰ ਹੈ ਨਾ ਇਹ ਚੀਜ਼ ਕਿ ਜੋ ਮਹਾਭਾਰਤ ਹੋਈ ਆ ਤੇ ਕ੍ਰਿਸ਼ਨ ਨੇ ਇਸ ਦੇ ਲਈ ਕੋਸ਼ਿਸ਼ ਕੀਤੀ ਸੀ ਕਿ ਇਸ ਨੂੰ ਟਾਲਿਆ ਜਾ ਸਕੇ, ਤੇ ਉਸ ਤੋਂ ਬਾਅਦ ਉਸਨੇ ਆਪਣੇ ਹੱਥ ਖੜ੍ਹੇ ਕਰਤੇ, ਕਿਉਂਕਿ ਕੁਦਰਤ ਦੇ ਅੱਗੇ ਹੱਥ ਖੜ੍ਹੇ ਕਰਨੇ ਸਭ ਤੋਂ ਬੈਸਟ ਹੈ ਬਈ, ਜੋ ਤੇਰੀ ਮਰਜ਼ੀ ਨਾਲ ਹੋਣ। ਕਹਿੰਦੇ ਇੱਕ ਅਸਮਾਨ ਇੱਕ ਪਰਤ ਹੈ, ਇੱਕ ਪਰਤ ਹੈ, ਪਤਾ ਨਹੀਂ ਉਹਦੇ ਉੱਤੇ ਕੀ ਹੈ, ਉਹਦੇ ਉੱਤੇ ਕੀ ਹੈ, ਉਹਦੇ ਉੱਤੇ ਕੀ ਹੈ। ਇਹ ਝੰਜਟਾਂ 'ਚ, ਚੱਕਰਾਂ 'ਚ ਨਾ ਪੈਣ ਦਾ ਹੀ ਫਾਇਦਾ ਏ। ਜਦੋਂ ਅਸੀਂ ਇਹਦੇ ਵਿੱਚ ਉਲਝ ਗਏ ਤਾਂ ਉਲਝ ਜਾਵਾਂਗੇ, ਅਸੀਂ ਉਹਨਾਂ ਤੰਦਾਂ 'ਚ ਉਲਝ ਜਾਵਾਂਗੇ, ਉਹ ਦਿਮਾਗ ਦੇ ਉਲਝੇਵਿਆਂ 'ਚ ਜਿਹਦਾ ਕੋਈ ਅੰਤ ਨਹੀਂ ਹੈ, ਜਿਹਦਾ ਕੋਈ ਹੱਲ ਨਹੀਂ ਹੈ, ਜਿਹਦਾ ਕੋਈ ਆਨਸਰ ਨਹੀਂ ਹੈ। ਆਨਸਰ ਲੈਣਾ ਹੈ ਨਾ, ਤਰਕ ਨਾਲ ਜਿਉਣਾ ਹੈ ਨਾ, ਤਾਂ ਬਸ ਆਪਣੇ ਆਪ ਨੂੰ ਸਮਝ ਲਓ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝ ਲਿਆ ਤਾਂ ਤੁਹਾਡੇ ਅੰਦਰ ਜੋ ਹੈ ਉਸ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਨ ਦੇ ਨਾਲ, ਕਿਉਂਕਿ ਉਸਨੇ ਹੀ ਤੁਹਾਨੂੰ ਬਣਾਇਆ ਤੇ ਉਸਨੇ ਹੀ ਤੁਹਾਡੇ ਸਾਹਾਂ ਦੀ ਲੜੀ ਚੜਾਈ ਹੈ, ਤੇ ਉਹ ਕਿੱਥੇ ਹੈ? ਕਹਿੰਦੇ ਕਣ ਕਣ 'ਚ, ਤੇ ਕਿੱਥੇ ਨਹੀਂ ਹੈ ਇਹ ਜਗ੍ਹਾ ਲੱਭਣ ਦੀ ਜ਼ਰੂਰਤ ਹੈ। ਕਿੱਥੇ ਹੈ ਇਹ ਲੱਭਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਅਸੀਂ ਲੱਭਦੇ ਹਾਂ ਉਹ ਕਿੱਥੇ ਆ, ਅਸੀਂ ਇਹ ਨਹੀਂ ਲੱਭਦੇ ਕਿ ਉਹ ਕਿੱਥੇ ਨਹੀਂ ਹੈ। ਇਹ ਲੱਭੋ ਉਹ ਕਿੱਥੇ ਨਹੀਂ ਹੈ, ਕਿਉਂਕਿ ਸਭ ਜਗ੍ਹਾ ਉਹ ਹੈ। ਤੇ ਅਸੀਂ ਲੱਭਦੇ ਹਾਂ, ਅੱਛਾ ਉੱਥੇ ਉੱਥੇ ਜਾ ਆਉਂਦੇ ਹਾਂ, ਅੱਛਾ ਇੱਥੇ ਇੱਥੇ ਜਾ ਆਉਂਦੇ ਹਾਂ, ਇੱਥੇ ਉੱਥੇ ਜਿੰਨਾ ਮਰਜ਼ੀ ਕਰੀ ਜਾਓ, ਜਿੰਨੀ ਦੇਰ ਤੱਕ ਆਪਣੇ ਅੰਦਰ ਦੇ ਹਨੇਰੇ ਵਿੱਚ ਨਹੀਂ ਝਾਤੋਗੇ, ਨਹੀਂ ਝਾਕੋਗੇ, ਕੁਛ ਨਹੀਂ ਲੱਭਣਾ, ਕੁਛ ਹੱਥ ਪੱਲੇ ਨਹੀਂ ਪੈਣਾ। ਠੀਕ ਆ, ਬਹੁਤ ਸਮਝਾਉਂਦੀ ਆ ਦੁਨੀਆ, ਬਹੁਤ ਕਰਦੀ ਆ ਦੁਨੀਆ, ਤੇ ਅਸਲ ਵਿੱਚ ਅਸੀਂ ਜੋ ਕਰਦੇ ਹਾਂ ਅਸੀਂ ਦੂਸਰੇ ਦੇ ਅਨੁਸਾਰ ਕਰਦੇ ਹਾਂ, ਤੇ ਫਿਰ ਅਸੀਂ ਉੱਦਾਂ ਦੇ ਹੀ, ਮਤਲਬ ਦੂਸਰੇ ਦੇ ਮੁਤਾਬਕ ਹੀ ਹੋ ਜਾਂਦੇ ਹਾਂ, ਤੇ ਫਿਰ ਉਹ ਚੀਜ਼ਾਂ ਨੂੰ ਕਵਰ ਕਰਦੇ ਕਰਦੇ ਹੁਣ ਅਸੀਂ ਕੀ ਹਾਂ, ਹੁਣ ਅਸੀਂ ਦੂਸਰੇ ਦੀ ਮਸ਼ੀਨ ਬਣ ਚੁੱਕੇ ਹਾਂ, ਕਿਉਂਕਿ ਆਪਣਾ ਤੇ ਅਸਤਿਤਵ ਅਸੀਂ ਭੁੱਲ ਹੀ ਗਏ। ਜੋ ਕੀਤਾ ਸਭ ਕੁਛ ਦੁਨੀਆਂਦਾਰੀ ਮੁਤਾਬਕ ਹੀ ਕੀਤਾ। ਸਮਝੋ ਜੀ, ਸਮਝੋ ਆਪਣੇ ਆਪ ਨੂੰ, ਬਹੁਤ ਖੁਸ਼ਨਸੀਬ ਹੋ ਤੁਸੀਂ, ਬਹੁਤ ਹੀ ਜ਼ਿਆਦਾ ਅੱਛੇ ਸਟਾਰ ਹੈ ਤੁਹਾਡੇ। ਬਸ ਇੱਕ ਵਾਰੀ ਸਮਝੋ ਤੇ ਉਸ ਅਨੁਸਾਰ ਜ਼ਿੰਦਗੀ ਜਿਓ। ਵਾਰ-ਵਾਰ ਨਹੀਂ ਆਉਣਾ। ਕੀ ਕਰਨ ਦੁਨੀਆ 'ਚ ਜਿਉਣ, ਗਲਤੀਆਂ ਕੁਝ ਵੀ ਨਹੀਂ ਗੀਆਂ, ਹੋ ਗਈਆਂ ਤੇ ਹੋ ਗਈਆਂ ਬਈ, ਇਨਸਾਨ ਆ, ਇਨਸਾਨਾਂ ਤੋਂ ਗਲਤੀ ਹੁੰਦੀ ਹੈ। ਆਪਣੇ ਆਪ ਨੂੰ ਡੀਮੋਟੀਵੇਟ ਨਾ ਕਰੋ, ਆਪਣੇ ਆਪ ਦੀਆਂ ਕਮੀਆਂ ਨਾ ਗਿਣਾਈ ਜਾਓ ਕਿ ਆਹ ਨਹੀਂ ਸੀ, ਇਹ ਗਲਤ ਕਰਤਾ, ਇਹ ਗਲਤ ਕਰਤਾ, ਇਹ ਗਲਤ ਕਰਤਾ, ਹੋ ਗਿਆ ਬਈ ਹੋ ਗਿਆ, ਭਗਵਾਨ ਥੋੜ੍ਹਾ ਹੀ ਆ, ਹੋ ਗਈ ਆ ਗਲਤੀ, ਪੱਤਾ ਨਹੀਂ ਨਾ ਹਿਲਦਾ ਉਹਦੇ ਬਿਨਾਂ, ਤੇ ਗਲਤੀਆਂ ਕਿਵੇਂ ਹੋ ਗਈਆਂ ਉਹਦੇ ਤੋਂ ਬਿਨਾਂ, ਵਕਤ ਸੀਗਾ ਹੋ ਗਈਆਂ, ਚਲੋ ਅੱਗੇ ਵਧੋ। ਚਲੋ ਆਪਾਂ ਪੰਚਾਂਗ ਜਾਣ ਚੁੱਕੇ ਹਾਂ। ਚੰਦਰਮਾ ਵ੍ਰਿਸ਼ਚਿਕ ਰਾਸ਼ੀ ਵਿੱਚ, ਸਾਹਮਣੇ ਸੂਰਜ ਦੀ ਦ੍ਰਿਸ਼ਟੀ, ਪੂਰਨਮਾਸ਼ੀ ਦਾ ਪੱਖ 11:36 ਤੋਂ ਬਾਅਦ ਸ਼ੁਰੂ ਹੋ ਜਾਏਗਾ, ਕੱਲ ਤਕਰੀਬਨ 1:30 ਵਜੇ ਤੱਕ ਚੱਲੇਗਾ। ਕੀ ਪ੍ਰਭਾਵ ਪਵੇਗਾ ਤੁਹਾਡੇ ਗ੍ਰਹਿਾਂ ਤੇ, ਇਸ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ 8ਵੇਂ ਸਥਾਨ 'ਚ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜ੍ਹੀ ਜਿਹੀ ਉਦਾਸੀ ਰਹੇਗੀ, ਥੋੜ੍ਹੀ ਜਿਹੀ ਐਲੀਗੇਸ਼ਨ ਤੋਹਮਤ, ਥੋੜ੍ਹੀ ਐਲੀਗੇਸ਼ਨ ਤੋਹਮਤ ਨਹੀਂ ਹੈ, ਐਵੇਂ ਹੀ ਕਿਸੇ ਦੇ ਉਲਝੇਵੇਂ ਵਿੱਚ ਮਨ ਪਰੇਸ਼ਾਨ ਹੋ ਸਕਦਾ ਹੈ। ਥੋੜ੍ਹੀ ਕੋਸ਼ਿਸ਼ ਕਰਨੀ ਹੈ ਜੀ, ਖੁਸ਼ ਰਹਿਣਾ ਹੈ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਹੈ। ਪ੍ਰੇਮ ਸੰਬੰਧਾਂ ਵਿੱਚ ਵਧੀਆ ਰਹੇਗਾ, ਜ਼ੁਬਾਨ 'ਚ ਮਿਠਾਸ ਰੱਖੋ, ਸੂਰਜ ਦੂਸਰੇ ਜਰ ਜੁਰੂ ਜ਼ਮੀਨ ਦਾ ਝਗੜਾ ਛੁਡਾ ਦੇਵੇਗਾ। ਧਿਆਨ ਨਾਲ, ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ।
ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ ਸਿਤਾਰੇ ਚੰਗੇ, ਵਿਦੇਸ਼ ਤੋਂ ਪੈਸਾ ਆਇਆ, ਇਮੋਸ਼ਨਲ ਹੋਏ, ਪ੍ਰੇਮ ਸੰਬੰਧਾਂ ਲਈ ਬਾਹਰ ਘੁੰਮਣ ਦਾ ਮਨ ਬਣਿਆ, ਕਿਤੇ ਜਾ ਸਕਦੇ ਹੋ, ਬੈਠ ਕੇ ਖਾਣਾ ਖੁਣਾ ਖਾ ਸਕਦੇ ਹੋ। ਸੂਰਜ ਕੌਨਫੀਡੈਂਸ ਤੇ ਤੁਹਾਡਾ ਵਧਾ ਰਿਹਾ, ਪਰ ਸਿਹਤ ਲਈ ਚੰਗਾ ਨਹੀਂ ਹੈ, ਥੋੜਾ ਸਿਰ 'ਚ ਦਰਦ ਦਵੇਗਾ, ਸਿਰ ਢੱਕ ਕੇ ਰੱਖੋ ਧੁੱਪ 'ਚ। ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਪੂਰਨਮਾਸ਼ੀ ਦੇ ਪੱਖ ਤੋਂ ਬਾਅਦ ਚੰਦਰ 6ਵੇਂ ਸਥਾਨ ਵਿੱਚ ਹੈ। 11 ਵਜੇ ਤੋਂ ਬਾਅਦ ਤੁਸੀਂ ਧਾਰਮਿਕ ਸਥਾਨ ਤੇ ਚੌਲ ਹਲਦੀ ਦਾਨ ਕਰ ਸਕਦੇ ਹੋ ਜਾਂ ਖੀਰ ਦਾ ਸਮਾਨ ਵੀ ਦੇ ਸਕਦੇ ਹੋ। ਬੁੱਧ ਬ੍ਰਹਿਸਪਤ ਲਗਨ 'ਚ ਚੱਲ ਰਿਹਾ, ਵਧੀਆ ਹੈ, ਧਾਰਮਿਕ ਸੋਚ ਹੈ, ਕਿਸੇ ਦੀ ਮਦਦ ਵੀ ਕਰ ਰਹੇ ਹੋ ਤੁਸੀਂ, ਅੱਛਾ ਹੈ ਤੇ ਰਿਸ਼ਤੇਦਾਰਾਂ ਦੇ ਕੰਮ ਵੀ ਕਾਫੀ ਕਰਦੇ ਪਏ ਹੋ, ਚਲੋ ਕਰੀ ਜਾਓ, ਉਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਸ਼ਨੀ ਦਾ ਨਕਸ਼ਤਰ ਮਿੱਤਰ ਹੈ, ਪਰ ਧਿਆਨ ਰੱਖਣਾ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ, ਨਾਲੇ ਅਗਲਾ ਸਲਾਹ ਲੈ ਲੂ ਤੇ ਨਾਲੇ ਨਿੰਦ ਵੀ ਜਾਓ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਔਲਾਦ ਨੂੰ ਲੈ ਕੇ ਥੋੜੀ ਪਰੇਸ਼ਾਨੀ ਰਹੇਗੀ, ਫੈਸਲੇ ਤੁਹਾਡੇ ਹੱਕ ਵਿੱਚ ਹੋਣਗੇ, ਜਿੱਥੇ ਜਾਓਗੇ ਤੁਹਾਡੀ ਗੱਲ ਵੀ ਸੁਣੀ ਜਾਏਗੀ, ਅੱਛਾ ਇੰਪ੍ਰੈਸ਼ਨ ਪਏਗਾ, ਪਰ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਿਤਾ ਦੇ ਪੈਰੀ ਹੱਥ ਲਗਾ ਕੇ ਜਾਣਾ। ਪ੍ਰਾਪਰਟੀ ਜਾਂ ਕਿਸੇ ਵੀ ਚੀਜ਼ ਖਰੀਦਦੇ ਸਮੇਂ ਇਹ ਧਿਆਨ ਰੱਖਣਾ ਕਿ ਚੰਗੀ ਤਰ੍ਹਾਂ ਜਾਂਚ ਪਰਖ ਲਓ, ਨਹੀਂ ਤਾਂ ਨੁਕਸਾਨ ਹੋ ਸਕਦਾ। ਲਿਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਮੰਗਲ ਕੇਤੂ ਦਾ ਲਗਨ ਵਿੱਚ ਚੱਲਣ ਕਰਕੇ ਐਨਰਜੀ ਅੱਛੀ ਹੈ, ਕੰਮ ਕਰਨ ਦੀ ਭੱਜ ਨੱਠ ਤੁਹਾਡੀ ਅੱਛੀ ਹੈ, ਕੌਨਫੀਡੈਂਸ ਵੀ ਵਧੀਆ ਹੈ, ਵਿਦੇਸ਼ ਲਈ ਰਸਤੇ ਵੀ ਖੁੱਲ ਰਹੇ, ਕੋਈ ਚੰਗੀ ਸਲਾਹ ਦੇ ਰਿਹਾ ਤੇ ਤੁਹਾਨੂੰ ਲੱਗ ਵੀ ਰਿਹਾ ਕੰਮ ਹੋ ਜਾਣਾ, ਪਰ ਸ਼ਨੀ ਦਾ ਨਕਸ਼ਤਰ ਹੈ ਤੇ ਸ਼ਨੀ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ 'ਚ ਹੈ। ਵਾਹਨ ਧਿਆਨ ਨਾਲ ਚਲਾਓ, ਵਾਹਨ ਤੇ ਝਰੀਟਾਂ ਲੱਗ ਸਕਦੀਆਂ ਨੇ। ਦੂਜੀ ਜ਼ਰੂਰੀ ਗੱਲ, ਹੌਲੀ ਚਲਾਓ। ਤੀਜੀ ਗੱਲ ਜ਼ਰੂਰੀ ਇਹ ਆ ਕਿ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਜੀਵਨ ਸਾਥੀ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ, ਤੁਹਾਨੂੰ ਥੋੜੀ ਜਿਹੀ ਚਿੰਤਾ ਉਹਨਾਂ ਦੇ ਭਵਿੱਖ ਨੂੰ ਲੈ ਕੇ, ਬੱਚਿਆਂ ਦੇ ਭਵਿੱਖ ਨੂੰ ਲੈ ਕੇ ਬਣੀ ਹੀ ਰਹੇਗੀ, ਪਰ ਉਦਾਸੀ ਜਿਹੜੀ ਹੈ ਉਹ ਘਰ 'ਚ ਥੋੜੀ ਬਹੁਤੀ ਪਰੇਸ਼ਾਨੀ ਮੰਗਲ ਕੇਤੂ 12ਵੇਂ ਤੇ ਨਾਲ ਚੰਦਰ ਤੀਸਰੇ ਸਥਾਨ ਵਿੱਚ ਹੋਣ ਕਰਕੇ ਨਾ ਚਾਹੁੰਦੇ ਹੋਏ ਵੀ ਕੋਈ ਨਾ ਕੋਈ ਗੱਲ ਦਿਮਾਗ ਤੇ ਘਰ ਕਰ ਸਕਦੀ ਹੈ। ਮਿਸ਼ਰੀ ਦਾ ਸੇਵਨ ਕਰ ਲਓ, ਜ਼ਰੂਰੀ ਹੈ, ਤੇ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਆਓ, ਰਿਲੈਕਸ ਮਿਲ ਜੇਗੀ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਕੋਈ ਨਾ ਕੋਈ ਖਬਰ ਇਦਾਂ ਦੀ ਸੁਣੀ ਜੀ, ਬਸ ਦਿਮਾਗ ਖਰਾਬ ਹੋ ਗਿਆ ਤੇ ਮਨ ਉਦਾਸ ਹੋ ਗਿਆ, ਤੇ ਜਿਸ ਕਰਕੇ ਥੋੜੀ ਜਿਹੀ ਤੁਹਾਨੂੰ ਪਰੇਸ਼ਾਨੀ ਮਾਨਸਿਕ ਤੌਰ ਤੇ ਆਈ, ਪਰ ਸ਼ੁੱਕਰ ਦੀ ਸਥਿਤੀ ਤੇ ਚੰਦਰ ਦੀ ਸਥਿਤੀ ਤੇ ਨਕਸ਼ਤਰ ਅੱਜ ਮਿੱਤਰ ਹੀ ਹੈ। ਕੰਮਕਾਰ ਪਹਿਲਾਂ ਦੀ ਤਰ੍ਹਾਂ ਠੀਕ ਠਾਕ, ਦੁਕਾਨਦਾਰੀ ਚੰਗਾ ਸੌਦਾ ਹੱਥ ਲੱਗ ਸਕਦਾ, ਚੰਗੀ ਐਨਰਜੀ ਰਹੇਗੀ, ਪਰਿਵਾਰ ਦਾ ਸਾਥ ਵੀ ਮਿਲੇਗਾ। ਚਲੋ ਦੁੱਧ ਮੱਥੇ ਤੇ ਸਵੇਰ ਤੋਂ ਜ਼ਰੂਰ ਲਾ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਆ ਕਰਨਾ ਹੈ ਤੇ ਆ ਨਹੀਂ ਕਰਨਾ, ਹਰ ਚੀਜ਼ 'ਚ ਨੰਨਾ ਪਾਉਣਾ ਨੁਕਸਾਨ ਕਰਾਏਗਾ। ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ। ਮਾਂ ਦੀ ਐਨਰਜੀ ਕੋਲ ਰੱਖੋ, ਐਨਰਜੀ ਕੋਲ ਰੱਖੋ ਮੀਨਸ ਉਹਨਾਂ ਦਾ ਹੱਥ ਆਪਣੇ ਸਿਰ ਤੇ ਰਖਾਓ ਤੇ ਮਿਸ਼ਰੀ ਦਾ ਸੇਵਨ ਕਰਕੇ ਤੁਸੀਂ ਵੀ ਦਿਨ ਦੀ ਸ਼ੁਰੂਆਤ ਕਰ ਸਕਦੇ ਹੋ, ਜਾਂ ਮਿਸ਼ਰੀ ਧਾਰਮਿਕ ਸਥਾਨ ਤੇ ਰੱਖਣ ਤੇ ਵੀ ਚੰਦਰ ਲਗਨ ਦਾ ਸ਼ੁਭ ਫਲ ਮਿਲੇਗਾ। ਦੂਸਰੀ ਗੱਲ ਜ਼ਰੂਰੀ, ਕੱਚ ਦਾ ਗਲਾਸ ਅੱਜ ਬਿਲਕੁਲ ਵੀ ਨਹੀਂ ਵਰਤਣਾ, ਗੁੱਸਾ ਘੱਟ ਕਰਨਾ ਤੇ ਫਿਰ ਵਧੀਆ ਜਾ ਸਕਦਾ ਦਿਨ। ਸਿਹਤ ਲਈ ਸਿਤਾਰੇ ਥੋੜ੍ਹੇ ਜਿਹੇ ਤੁਹਾਡੇ ਹਜੇ ਢਿੱਲੇ ਹੀ ਆ, ਪੇਟ ਸੰਬੰਧੀ ਪਰੇਸ਼ਾਨੀ, ਵੱਖੀਆਂ 'ਚ ਦਰਦ, ਲੱਤਾਂ 'ਚ ਦਰਦ ਕਿਸੇ ਦੇ ਰਹੇਗਾ ਹੀ, ਠੀਕ ਆ। ਹਾਂ, ਇੱਕ ਗੱਲ ਹੋਰ ਕਿ ਅੱਜ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਨੂੰ ਮਾਨਸਿਕ ਕਲਪਾਹਟ ਥੋੜ੍ਹੀ ਵੱਧ ਸਕਦੀ ਆ, ਧਨ ਲਈ ਨਹੀਂ, ਖਰਚਿਆਂ ਨੂੰ ਲੈ ਕੇ। ਪੈਸਾ ਤੇ ਆਏਗਾ, ਪਰ ਉਹੀ ਗੱਲ ਕਿ ਹਨੇਰੀ ਵਾਂਗੂ ਆ ਰਿਹਾ, ਤੂਫਾਨ ਵਾਂਗੂ ਜਾ ਰਿਹਾ, ਕੁਛ ਇੱਦਾਂ ਦੀ ਸਿਚੁਏਸ਼ਨ ਮਕਰ ਰਾਸ਼ੀ ਵਾਲਿਆਂ ਦੀ, ਤੇ ਭਰੋਸਾ ਕਰਨਾ ਕਿਸੇ ਤੇ ਨੁਕਸਾਨ ਹੀ ਕਰਵਾਏਗਾ। ਰਾਹੂ ਦੂਸਰੇ ਸਥਾਨ ਵਿੱਚ ਹੈ, ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਕੋਈ ਚੱਕਰ ਹੈ ਤਾਂ ਤੁਸੀਂ ਰਾਹੂ ਨੂੰ ਸ਼ਾਂਤ ਕਰਨ ਲਈ ਇੱਕ ਨਾਰੀਅਲ ਲੈ ਕੇ, ਅੱਜ ਪੂਰਨਮਾਸ਼ੀ ਦਾ ਦਿਨ ਹੈ, ਮਤਲਬ ਦੁਪਹਿਰ ਤੋਂ ਸ਼ੁਰੂ ਹੋ ਜਾਣਾ ਹੈ, ਕੱਲ੍ਹ ਦੁਪਹਿਰ ਤੱਕ ਚੱਲੇਗਾ, ਤਾਂ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਜਾਂ ਚੱਲਦੇ ਪਾਣੀ 'ਚ ਵਹਾ ਵੀ ਸਕਦੇ ਹੋ। ਚਾਂਦੀ ਆਪਣੇ ਕੋਲ ਰੱਖੋ ਅਗਰ ਕਿਤੇ ਜਾ ਰਹੇ ਹੋ, ਕਿਸੇ ਨਾਲ ਡੀਲ ਕਰ ਰਹੇ ਹੋ ਕਿਸੇ ਤਰ੍ਹਾਂ ਦੀ ਤਾਂ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਨਵੇਂ ਕੰਮ, ਨਵਾਂ ਘਰ, ਨਵੀਂ ਐਨਰਜੀ ਵਧੀਆ ਤੁਹਾਡੇ ਲਈ। ਮਾਤਾ ਪਿਤਾ ਦਾ ਸਾਥ ਮਿਲੇਗਾ, ਰਿਸ਼ਤੇ ਦੀ ਉਮਰ ਹੈ ਤਾਂ ਕੋਈ ਰਿਸ਼ਤਾ ਆ ਸਕਦਾ, ਪਰ ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ, ਕੋਈ ਅੜਚਨ ਪੈ ਸਕਦੀ ਆ 99 ਤੇ ਜਾ ਕੇ। ਸ਼ਨੀ ਦਾ ਨਕਸ਼ਤਰ ਪਰ ਮਿੱਤਰ ਹੈ, ਤੁਸੀਂ ਹਰ ਮੁਸੀਬਤ ਨੂੰ, ਹਰ ਗੱਲ ਨੂੰ ਚੰਗੇ ਤਰੀਕੇ ਨਾਲ ਉਸ ਦਾ ਹੱਲ ਕਰ ਲਓਗੇ, ਕੋਈ ਨੁਕਸਾਨ ਨਹੀਂ ਹੁੰਦਾ। ਬਸ ਧਿਆਨ ਇਹ ਰੱਖਣਾ ਕਿ ਅੱਜ ਕਰੀਮ ਰੰਗ ਪਾਉਣਾ ਤੇ ਦੁੱਧ ਮਲ ਕੇ ਜ਼ਰੂਰ ਨਹਾ ਲੈਣਾ ਤੇ ਬੱਚਿਆਂ ਨੂੰ ਖੀਰ ਵੀ ਖਿਲਾ ਸਕਦੇ ਹੋ ਤੁਸੀਂ। ਪਾਈਸੇਜ਼ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿਤਾਰੇ ਚੰਗੇ, ਕਿਸਮਤ ਦਾ ਸਾਥ ਮਿਲਿਆ, ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣਿਆ, ਵਧੀਆ। ਰਸੋਈ 'ਚ ਬੈਠ ਕੇ ਖਾਣਾ ਖਾਓ, ਭੇਤ ਕਿਸੇ ਨੂੰ ਨਾ ਦਿਓ, ਤੁਹਾਡੇ ਦਿੱਤੇ ਭੇਤ ਹੀ ਤੁਹਾਡੇ ਕੰਮਕਾਰ ਦੀ ਨਜ਼ਰਾਂ ਦੇ ਕਾਰਨ ਬਣ ਸਕਦੇ ਆ, ਨੁਕਸਾਨ ਹੋ ਸਕਦਾ ਹੈ। ਸਰਕਲ ਅੱਛਾ ਹੈ, ਤਾਰੀਫਾਂ ਅੱਛੀਆਂ ਹੋ ਰਹੀਆਂ ਨੇ ਤੇ ਇਹਨਾਂ ਤਾਰੀਫਾਂ ਨੂੰ ਤੁਸੀਂ ਪੋਜ਼ੀਟਿਵਲੀ ਲੈਣਾ ਹੈ ਨਾ, ਤੇ ਉਹਦੇ ਲਈ ਤੁਸੀਂ ਮੀਨ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ, ਪੀਲੇ ਫੁੱਲ ਆਪਣੇ ਇਸ਼ਟ ਨੂੰ ਚੜ੍ਹਾ ਦੇਣੇ ਆ ਤੇ ਕੇਸਰ ਵਾਲੀ ਖੀਰ ਆਪ ਵੀ ਖਾ ਸਕਦੇ ਹੋ ਤੇ ਬੱਚਿਆਂ ਨੂੰ ਵੀ ਖਿਲਾ ਸਕਦੇ ਹੋ। ਕਿਸੇ ਧਾਰਮਿਕ ਸਥਾਨ ਤੇ ਕੇਸਰ ਚੜ੍ਹਾ ਵੀ ਸਕਦੇ ਹੋ, ਥੋੜ੍ਹਾ ਜਿਹਾ ਕੇਸਰ ਸ਼ਿਵਲਿੰਗ ਤੇ ਚੜ੍ਹਾਓ, ਬਹੁਤ ਵਧੀਆ ਹੋ ਜਾਂਦਾ, ਬ੍ਰਹਿਸਪਤ ਕਾਇਮ ਹੋ ਜਾਂਦਾ, ਠੀਕ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਮੁਤਾਬਕ ਕਿੱਦਾਂ ਆਪਾਂ ਹੋਰ ਜ਼ਿਆਦਾ ਸ਼ੁਭ ਗ੍ਰਹਿਾਂ ਨੂੰ ਕਰ ਸਕਦੇ ਹਾਂ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਹਮੇਸ਼ਾ ਦੱਸਦੇ ਹਾਂ ਕਿ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਐਨਰਜੀ ਨੂੰ ਬਹੁਤ ਹੀ ਸ਼ੁਭ ਕਰਦਾ ਹੈ। ਇੱਕ ਦੋ ਗੱਲਾਂ ਕਿਸੇ ਨੇ ਪੁੱਛੀਆਂ ਸੀਗੀਆਂ, ਮੈਨੂੰ ਹੁਣ ਯਾਦ ਨਹੀਂ ਗੀਆਂ। ਇੱਕ ਤਾਂ ਸੀਗਾ ਕਿ ਘਰ ਦੀ ਕਿਸ ਦਿਸ਼ਾ ਵਿੱਚ ਇਨਵਰਟਰ ਹੋਣਾ ਚਾਹੀਦਾ, ਇਨਵਰਟਰ ਜਾਂ ਬਿਜਲੀ ਦਾ ਕੁਛ ਪੁੱਛਿਆ ਸੀ ਕਿਸੇ ਨੇ, ਤੇ ਚਲੋ ਮੈਂ ਅਗਲੀ ਵੀਡੀਓ 'ਚ ਦੱਸ ਦੂੰਗੀ ਉਹਨਾਂ ਦਾ, ਪਰ ਇਨਵਰਟਰ ਦਾ ਤਾਂ ਮੈਂ ਇਸ ਬਾਰੇ ਦੱਸ ਦਿੰਦੀ ਹਾਂ। ਇਨਵਰਟਰ ਜਿਹੜਾ ਹੈ ਨਾ ਤੁਹਾਡੇ ਘਰ ਦੇ ਵਿੱਚ, ਇਨਵਰਟਰ ਮਤਲਬ ਕਿਸੇ ਚੀਜ਼ ਨੂੰ ਸੇਫ ਰੱਖਣਾ, ਉਸ ਤੋਂ ਬਾਅਦ ਉਹਨੂੰ ਯੂਜ਼ ਕਰ ਸਕਦੇ ਹਾਂ ਆਪਾਂ, ਜਾਂ ਜਨਰੇਟਰ ਕਹਿ ਸਕਦੇ ਹਾਂ। ਜਨਰੇਟਰ ਤੇ ਇਨਵਰਟਰ ਤੁਸੀਂ ਦੋਨੋਂ ਹੀ ਸਾਊਥ, ਪੂਰਬ ਦੱਖਣ ਕੋਨੇ 'ਚ ਜਾਂ ਪੂਰਬ ਪੱਛਮ ਕੋਨੇ 'ਚ ਰੱਖ ਸਕਦੇ ਹੋ। ਯਾਨੀ ਹਵਾ ਵਾਲਾ ਖਾਨਾ ਹੈ ਪੂਰਬ ਪੱਛਮ ਤੇ ਸ਼ੁੱਕਰ ਦਾ ਖਾਨਾ ਹੈ ਜੋ ਕਿ ਚੀਜ਼ਾਂ ਨੂੰ ਵਧਾਉਂਦਾ ਹੈ, ਉਹ ਹੈਗਾ ਏ ਪੂਰਬ ਦੱਖਣ ਕੋਨਾ, ਸਾਊਥ ਈਸਟ ਤੇ ਨਾਰਥ ਵੈਸਟ।
ਪੰਜਾਬੀ 'ਚ ਵੀ ਦੱਸਤਾ, ਹੁਣ ਇੰਗਲਿਸ਼ 'ਚ ਵੀ ਦੱਸਤਾ, ਠੀਕ ਆ। ਤਾਂ ਇਹਨਾਂ ਕੋਨਿਆਂ ਦੇ ਵਿੱਚ, ਇਹਨਾਂ ਦਿਸ਼ਾਵਾਂ ਵਿੱਚ ਤੁਸੀਂ ਇਸ ਜਗ੍ਹਾ ਤੇ ਬਣੇ ਹੋਏ ਕਮਰੇ ਜਾਂ ਕਿਸ ਜਗ੍ਹਾ ਤੇ ਕੋਈ ਇਹਨਾਂ ਚੀਜ਼ਾਂ ਨੂੰ ਰੱਖਣ ਤੇ ਇਹ ਇੱਕ ਤਾਂ ਲੰਬੇ ਸਮੇਂ ਤੱਕ ਚੱਲਦੀਆਂ ਨੇ ਤੇ ਦੂਜੀਆਂ ਖਰਾਬ ਨਹੀਂ ਹੁੰਦੀਆਂ। ਇਹ ਸੀ Vaastu Tip. ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।